ਮੈਂ doctor Rajan Arora, director R P Arora Medicity. ਅੱਜ ਅਸੀਂ ਅ, ਸ਼੍ਰੀ ਪੰਡੋਰੀ ਧਾਮ ਚ ਆਏ ਹਾਂ। ਇੱਥੇ ਅਸੀਂ ਕੈਂਪ ਲਗਾਇਆ ਹੋਇਆ ਹੈ। ਬਹੁਤ ਗਿਣਤੀ ਵਿੱਚ ਅੱਜ ਇੱਥੇ ਪੇਸ਼ੈਂਟ ਆਏ ਹੋਏ ਆ, ਜਿਨ੍ਹਾਂ ਚੋਂ ਅਸੀਂ ਜੋ ਚੈੱਕ ਕੀਤਾ ਹੋਇਆ, ਅਪਰੋਕਸੀਮੇਟਲੀ ਕਹਿ ਸਕਦੇ ਹਾਂ ਕਿ ਸੱਤਰ ਕੁ ਪਰਸੈਂਟ ਪੇਸ਼ੈਂਟ ਨੂੰ ਜਿਹੜੀ ਹੈ ਜ਼ਿਆਦਾ ਗਰੀਬ ਪ੍ਰੋਬਲਮ ਹੈਗੀ ਹੈ, ਗ੍ਰੇਵ ਪ੍ਰੋਬਲਮ ਹੈਗੀ ਹੈ, ਜਿਨ੍ਹਾਂ ਨੂੰ ਕੁਝ ਪ੍ਰੋਸੀਜਰ ਦੀ ਜ਼ਰੂਰਤ ਪੈਣੀ ਹੈ, ਜਿਨ੍ਹਾਂ ਦੀ ਲੈਂਸ ਦੀ ਕਿਸੇ ਸਫਾਈ ਹੋਣੀ ਹੈ ਜਾਂ ਜਿਨ੍ਹਾਂ ਦੇ ਕੋਈ ਆਪਰੇਸ਼ਨ ਹੋਣੇ ਆ, ਉਹਨਾਂ ਨੂੰ ਅਸੀਂ ਉਸ ਜੋ ਉਹਨਾਂ ਨੂੰ ਚੀਜ਼ ਦੀ ਰਿਕੁਆਇਰਮੈਂਟ ਹੈ, ਅਸੀਂ ਉਹਨਾਂ ਲਈ ਐਡਵਾਈਜ਼ ਉਹਨਾਂ ਨੂੰ ਕਰ ਰਹੇ ਹਾਂ। ਅ, ਇਹ ਕੈਂਪ ਦੇ ਵਿੱਚ ਜਿਹੜੀਆਂ ਅਸੀਂ ਮੈਡੀਸਨ ਵਗੈਰਾ ਵਾ, ਉਹ ਵੀ ਫ੍ਰੀ ਚ ਦੇ ਰਹੇ ਹਾਂ, ਪਲੱਸ ਜੋ ਆਈ ਕੰਸਲਟੇਸ਼ਨ ਆਪਣੇ ਵੱਲੋਂ, ਹਰ ਟੀਮ ਵੱਲੋਂ ਜੋ ਚੈੱਕਅਪ ਕੀਤਾ ਜਾ ਰਿਹਾ, ਪ੍ਰੈਸ਼ਰ ਚੈੱਕ ਕੀਤਾ ਜਾ ਰਿਹਾ, ਸਭ ਕੁਝ ਹੋ ਰਿਹਾ ਵਾ, ਉਹ ਅਸੀਂ ਸਾਰੀ ਫੈਸਿਲਿਟੀ ਇੱਥੇ ਦੇ ਰਹੇ ਹਾਂ ਅੱਜ ਨਾ।
ਸਰਾਊਂਡਿੰਗ ਏਰੀਆ ਦੇ ਲੋਕ ਹੈ, ਕਿੱਦਾਂ ਦਾ ਲੱਗਦਾ ਕਿ ਕਿੱਦਾਂ ਦੀ ਪ੍ਰੋਬਲਮ ਹੈ ਇਹਨਾਂ ਨੂੰ ਅੱਖਾਂ ਦੀ ਇਹ- ਇੱਧਰ ਦੇ ਲੋਕਾਂ ਨੂੰ?
ਨੀਡੀ ਜੋ ਦੇਖਿਆ ਲੱਗਿਆ ਹੋਇਆ ਕਿ ਬਹੁਤ ਨੀਡੀ ਪੇਸ਼ੈਂਟ ਆ ਇੱਥੋਂ ਦੇ। ਆ ਇਹਨਾਂ ਵਿੱਚੋਂ ਜਿਹੜੇ ਆ, ਜਿਹੜੇ ਮੋਸਟਲੀ ਜਿਹੜੇ ਆ, ਅਪਰੋਕਸੀਮੇਟਲੀ ਜਿਹੜੇ ਅਸੀਂ ਕਹਿ ਸਕਦੇ ਹਾਂ ਤੀਹ ਚਾਲੀ ਪਰਸੈਂਟ ਪੇਸ਼ੈਂਟ ਹੈ ਜਿਨ੍ਹਾਂ ਨੂੰ ਚਿੱਟੇ ਮੋਤੀਏ ਦੀ ਸ਼ਿਕਾਇਤ ਆਈ ਹੈ, ਵੀਹ ਪਰਸੈਂਟ ਹੈ ਜਿਨ੍ਹਾਂ ਨੂੰ ਕਾਲੇ ਮੋਤੀਏ ਦੀ ਸ਼ਿਕਾਇਤ ਆਈ ਹੈ, ਪਲੱਸ ਜਿਨ੍ਹਾਂ ਦੇ ਦਸ ਪਰਸੈਂਟ ਹੈ ਜਿਨ੍ਹਾਂ ਨੂੰ ਆਪਣੇ ਲੈਂਸ ਦੀ ਝਿੱਲੀ ਦੀ ਸਫਾਈ ਦੀ ਜ਼ਰੂਰਤ ਪੈਣੀ ਹੈ, ਬਾਕੀ ਚਾਲੀ ਪਰਸੈਂਟ ਹੈ ਜਿਨ੍ਹਾਂ ਨੂੰ ਐਨਕ ਦੀ, ਚਸ਼ਮੇ ਦੀ ਜ਼ਰੂਰਤ ਪੈਣੀ ਹੈਗੀ ਹੈ।
ਮੌਕੇ ਦੇ ਆਪਰੇਟ ਕੀਤੇ ਜਾਣਗੇ ਸਾਰੇ?
ਆ ਜੀ, ਆਪਰੇਟ ਵਾਸਤੇ ਅਸੀਂ ਇਸ ਤਰ੍ਹਾਂ ਕਰਾਂਗੇ, ਇਹਨਾਂ ਨੂੰ ਟਾਈਮ ਦਵਾਂਗੇ, ਜਿਵੇਂ ਹਰ ਪੇਸ਼ੈਂਟ ਤੇ ਜਿਹੜਾ ਕੁਝ ਦਿਨਾਂ ਦਾ ਟਾਈਮ ਦਵਾਂਗੇ, ਇੱਕ ਦਿਨ ਚ ਨਹੀਂ ਹੋਣਗੇ, ਕੁਝ ਕੁ ਦਿਨਾਂ ਵਿੱਚ ਬੁਲਾਵਾਂਗੇ ਇਹਨਾਂ ਨੂੰ ਅਸੀਂ। ਜਿਨ੍ਹਾਂ ਨੂੰ ਕੋਈ ਪ੍ਰੋਸੀਜਰ ਦੀ ਜ਼ਰੂਰਤ ਹੋਏਗੀ, ਅਸੀਂ ਪ੍ਰੋਸੀਜਰ ਜੋ ਵੀ ਕਰਾਂਗੇ, ਉਹ ਫ੍ਰੀ ਆਫ ਕਾਸਟ ਕਰਾਂਗੇ ਇਹਨਾਂ ਦੀ। ਵੀ ਅੱਗੇ ਕੁਝ ਵੀ ਇਹਨਾਂ ਦੀ ਪ੍ਰੋਸੀਜਰ ਹੋਣੀ ਹੈ, ਉਹ ਜਿਹੜਾ ਸਾਰਾ ਖਰਚਾ ਵਾ ਸ਼੍ਰੀ ਪੰਡੋਰੀ ਧਾਮ ਜੀ ਮਹਾਰਾਜ ਵੱਲੋਂ ਕੀਤਾ ਜਾ ਰਿਹਾ ਵਾ। ਈਵਨ ਦਵਾਈਆਂ ਦਾ ਵੀ, ਮੈਡੀਸਨ ਦਾ ਵੀ, ਸਾਰਾ ਜੋ ਵੀ ਹੈ, ਉਹਨਾਂ ਵੱਲੋਂ ਸਾਰੀ ਮਦਦ ਕੀਤੀ ਜਾ ਰਹੀ ਹੈ। ਉਹਨਾਂ ਨੇ ਇਹੀ ਆਸ਼ਵਾਸਨ ਦਿੱਤਾ ਕਿ ਅਸੀਂ ਜਿਹੜੇ ਪੇਸ਼ੈਂਟ ਨੂੰ ਜੋ ਅੱਖਾਂ ਦੀ ਕਿਸੇ ਚੀਜ਼ ਦੀ ਜ਼ਰੂਰਤ ਹੋਏਗੀ, ਅਸੀਂ ਉਹਨਾਂ ਦੀ ਪੂਰੀ ਤਰ੍ਹਾਂ ਮਦਦ ਕਰਾਂਗੇ।
ਡਾਕਟਰ ਸਾਹਿਬ, ਦੇਖਿਆ ਕਾਫੀ ਰਸ਼ ਹੈ, ਕਿੰਨੇ ਕੁ ਪੇਸ਼ੈਂਟ ਹੋ ਜਾਣਗੇ ਅੱਜ ਦੇ ਕੈਂਪ?
ਅਪਰੋਕਸੀਮੇਟਲੀ ਜਿਹੜਾ ਇਹ ਐਸਟੀਮੇਟ ਕਰ ਰਹੇ ਹਾਂ, ਅਪਰੋਕਸੀਮੇਟਲੀ ਅੱਠ ਸੌ ਦੇ ਕਰੀਬ ਕਰ ਰਹੇ ਹਾਂ ਕਿ ਅੱਠ ਸੌ ਤੱਕ ਪੇਸ਼ੈਂਟ ਹੋ ਜਾਂਦਾ। ਹੁਣ ਤੱਕ ਚਾਰ ਸੌ ਦੇ ਕਰੀਬ ਚੈੱਕ ਹੋ ਚੁੱਕੇ ਆ, ਜਿਹੜੀ ਗਿਣਤੀ ਆ ਅੱਠ ਸੌ ਤੱਕ ਪਹੁੰਚ ਜਾਏਗੀ।